ਜ਼ਿੰਮ ਟ੍ਰੇਨਰ ਦੇ ਇਸ਼ਕ 'ਚ ਅੰਨੀ ਹੋਈ ਪਤਨੀ ਨੇ ਆਪਣੇ ਹੀ ਘਰ ਵਾਲੇ ਦੀ ਸੁਪਾਰੀ ਦਸ ਲੱਖ ਦੇ ਵਿੱਚ ਦੇ ਦਿੱਤੀ। ਪਹਿਲਾਂ ਕਾਰ ਐਕਸੀਡੈਂਟ ਕਰਵਾਇਆ, ਜਦ ਉਸ ਦੇ ਵਿੱਚ ਪਤੀ ਬਚ ਗਿਆ ਤਾਂ ਸੁਪਾਰੀ ਲੈਣ ਵਾਲੇ ਨੂੰ ਘਰ ਦੇ ਵਿੱਚ ਵਾੜ ਕੇ ਪਤੀ ਦੇ ਸਿੱਧੀਆਂ ਗੋਲੀਆਂ ਮਰਵਾ ਦਿੱਤੀਆਂ। ਇਹ ਘਟਨਾ ਸਾਲ ਵੀਹ ਸੌ ਇੱਕੀ ਦੀ ਪਾਣੀਪਤ ਦੀ ਹੈ, ਪਰ ਹੁਣ ਤਿੰਨ ਸਾਲਾਂ ਬਾਅਦ ਕੇਸ ਸੁਲਝਿਆ ਤਾਂ ਇਸਨੇ ਸਭ ਨੂੰ ਹੈਰਾਨ ਕਰ ਦਿੱਤਾ ਕਿ ਕਿਵੇਂ ਦੋ ਬੱਚਿਆਂ ਦੀ ਮਾਂ ਜ਼ਿੰਮ ਟ੍ਰੇਨਰ ਦੇ ਇਸ਼ਕ ਦੇ ਵਿੱਚ ਅੰਨੀ ਹੋਈ ਅਤੇ ਆਪਣਾ ਹੀ ਘਰ ਵਾਲਾ ਮਰਵਾ ਦਿੱਤਾ। ਹਰਿਆਣਾ ਦੇ ਪਾਣੀਪਤ ਦੇ ਰਹਿਣ ਵਾਲੇ ਵਿਨੋਦ ਦਾ ਉਸਦੇ ਹੀ ਘਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਾਲਾਂਕਿ ਕਾਤਲ ਨੂੰ ਘਰ ਦੇ ਲੋਕਾਂ ਨੇ ਫੜ ਲਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਅਤੇ ਕਾਤਲ ਨੂੰ ਸਜ਼ਾ ਹੋ ਗਈ, ਤਾਂ ਪੁਲਿਸ ਅਤੇ ਪਰਿਵਾਰ ਨੂੰ ਲੱਗਿਆ ਕਿ ਇਹ ਕੇਸ ਸੁਲਝ ਗਿਆ ਹੈ ਕਿਉਂਕਿ ਕਾਤਲ ਹੁਣ ਸਲਾਖਾਂ ਪਿੱਛੇ ਹੈ। ਪਰ ਉਹਨਾਂ ਨੂੰ ਸ਼ਾਇਦ ਉਸ ਵੇਲੇ ਇਹ ਨਹੀਂ ਪਤਾ ਸੀ ਕਿ ਕਾਤਲ ਇਕੱਲਾ ਉਹ ਨਹੀਂ, ਸਗੋਂ ਕਤਲ ਦੀ ਅਸਲ ਮਾਸਟਰਮਾਈਂਡ ਇਸੇ ਘਰ ਦੀ ਨੂੰਹ ਹੈ। ਪਰ ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦ ਮ੍ਰਿਤਕ ਦੇ ਭਰਾ ਨੇ ਪੁਲਿਸ ਨੂੰ ਇੱਕ ਸੁਨੇਹਾ ਭੇਜਿਆ ਕਿ ਉਸ ਨੂੰ ਸ਼ੱਕ ਹੈ ਕਿ ਕਤਲ ਦੇ ਵਿੱਚ ਕੁਝ ਹੋਰ ਲੋਕ ਵੀ ਸ਼ਾਮਿਲ ਨੇ। ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਅਤੇ ਇਨਵੈਸਟੀਗੇਸ਼ਨ ਦੌਰਾਨ ਜੇਲ੍ਹ 'ਚ ਬੰਦ ਆਰੋਪੀ ਤੋਂ ਜਦ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਸਭ ਦੇ ਪੈਰਾਂ ਥੱਲੋਂ ਜ਼ਮੀਨ ਖਿਸਕਾ ਦਿੱਤੀ, ਕਿਉਂਕਿ ਇਹ ਕਾਤਲ ਕੋਈ ਹੋਰ ਨਹੀਂ, ਉਸੇ ਮ੍ਰਿਤਕ ਵਿਨੋਦ ਦੀ ਘਰਵਾਲੀ ਨਿਧੀ ਸੀ। ਹੋਇਆ ਕੁਝ ਐਸਾ ਕਿ ਇੱਕ ਦਿਨ ਵਿਨੋਦ ਦੀ ਪਤਨੀ ਨਿਧੀ ਨੇ ਜਿੱਦ ਕੀਤੀ ਕਿ ਮੈਂ ਜਿਮ ਲੱਗਣਾ ਹੈ, ਪਰ ਸ਼ਾਇਦ ਵਿਨੋਦ ਨੂੰ ਨਹੀਂ ਪਤਾ ਸੀ ਕਿ ਆਪਣੀ ਘਰਵਾਲੀ ਨੂੰ ਜਿਮ ਦੇ ਲਈ ਕੀਤੀ ਹੋਈ ਹਾਂ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਜਾਵੇਗੀ। ਪਤੀ ਦੀ ਇਜਾਜ਼ਤ ਤੋਂ ਬਾਅਦ ਨਿਧੀ ਜਿਮ ਜਾਣ ਲੱਗੀ ਤਾਂ ਕਹਿੰਦੇ ਨੇ ਕਿ ਜਿਮ ਦੇ ਵਿੱਚ ਜ਼ਿੰਮ ਟ੍ਰੇਨਰ ਦੇ ਨਾਲ ਉਸ ਦੀ ਦੋਸਤੀ ਹੋ ਗਈ ਅਤੇ ਹੌਲੀ-ਹੌਲੀ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਦੋਸਤੀ ਪਿਆਰ ਦੇ ਵਿੱਚ ਐਸੀ ਬਦਲੀ ਕਿ ਨਿਧੀ ਨੂੰ ਆਪਣਾ ਪਰਿਵਾਰ ਤੱਕ ਭੁੱਲ ਗਿਆ। ਉਸਨੇ ਇੱਕ ਖੌਫਨਾਕ ਸਾਜ਼ਿਸ਼ ਰਚੀ ਜਿਸ ਦੇ ਵਿੱਚ ਉਸਨੇ ਆਪਣੇ ਪਤੀ ਵਿਨੋਦ ਦੀ ਦਸ ਲੱਖ ਦੀ ਸੁਪਾਰੀ ਦੇ ਦਿੱਤੀ ਤੇ ਕਹਿੰਦੇ ਨੇ ਕਿ ਨਿਧੀ ਨੇ ਸੁਪਾਰੀ ਦੇਣ ਵਾਲੇ ਨੂੰ ਇੱਕ ਪਿਕਅਪ ਗੱਡੀ ਵੀ ਲੈ ਕੇ ਦਿੱਤੀ ਕਿਉਂਕਿ ਉਹ ਕਾਰ ਐਕਸੀਡੈਂਟ ਦੇ ਵਿੱਚ ਆਪਣੇ ਪਤੀ ਨੂੰ ਮਰਵਾਉਣਾ ਚਾਹੁੰਦੀ ਸੀ। ਪੰਜ ਅਕਤੂਬਰ ਵੀਹ ਸੌ ਇੱਕੀ ਨੂੰ ਵਿਨੋਦ ਗੇਟ ਦੇ ਬਾਹਰ ਬੈਠਾ ਸੀ ਤਾਂ ਇੱਕ ਪੰਜਾਬ ਨੰਬਰ ਗੱਡੀ ਆਉਂਦੀ ਹੈ ਤੇ ਸਿੱਧਾ ਉਸ ਨੂੰ ਟੱਕਰ ਮਾਰਦੀ ਹੈ, ਜਿਸ ਦੇ ਵਿੱਚ ਵਿਨੋਦ ਦੀਆਂ ਦੋਨੋਂ ਲੱਤਾਂ ਟੁੱਟ ਜਾਂਦੀਆਂ ਨੇ, ਪਰ ਉਸ ਦਾ ਬਚਾਅ ਹੋ ਜਾਂਦਾ ਹੈ। ਜਿਸ ਤੋਂ ਬਾਅਦ ਆਰੋਪੀ ਡਰਾਈਵਰ ਨੂੰ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਆਰੋਪੀ ਡਰਾਈਵਰ ਦਾ ਨਾਮ ਦੇਵ ਸੁਨਾਰ ਉਰਫ ਦੀਪਕ ਸੀ। ਕਿਹਾ ਜਾਂਦਾ ਹੈ ਕਿ ਇਸੇ ਦੀਪਕ ਨੂੰ ਨਿਧੀ ਨੇ ਆਪਣੇ ਪਤੀ ਨੂੰ ਮਾਰਨ ਦੀ ਸੁਪਾਰੀ ਦਿੱਤੀ ਸੀ। ਇਸ ਘਟਨਾ ਤੋਂ ਕਰੀਬ ਪੰਦਰਾਂ ਦਿਨ ਬਾਅਦ ਦੇਵ ਸੁਨਾਰ ਸਮਝੌਤੇ ਦੇ ਲਈ ਵਿਨੋਦ ਦੇ ਪਰਿਵਾਰ ਕੋਲ ਆਉਂਦਾ ਹੈ, ਪਰ ਜਦ ਵਿਨੋਦ ਦਾ ਪਰਿਵਾਰ ਸਮਝੌਤਾ ਕਰਨ ਤੋਂ ਇਨਕਾਰ ਕਰ ਦਿੰਦਾ ਹੈ ਤਾਂ ਦੇਵ ਵਿਨੋਦ ਨੂੰ ਅੰਜਾਮ ਭੁਗਤਣ ਦੀ ਧਮਕੀ ਦੇ ਕੇ ਚਲਾ ਜਾਂਦਾ ਹੈ। ਇਸ ਸਭ ਦੇ ਚਲਦਿਆਂ ਦੋਸ਼ੀ ਦੇਵ ਸੁਨਾਰ ਨੂੰ ਜੇਲ੍ਹ ਹੋਈ ਤਾਂ ਵਿਨੋਦ ਦੀ ਪਤਨੀ ਨਿਧੀ ਅਤੇ ਉਸਦੇ ਪ੍ਰੇਮੀ ਸੁਮਿਤ ਨੇ ਹੀ ਉਸ ਦੀ ਜ਼ਮਾਨਤ ਕਰਵਾਈ, ਦੁਬਾਰਾ ਹੱਤਿਆ ਦੇ ਲਈ ਉਸ ਨੂੰ ਤਿਆਰ ਕੀਤਾ ਅਤੇ ਇਸ ਵਾਰ ਦੇਵ ਨੂੰ ਦੇਸੀ ਪਿਸਤੌਲ ਤੇ ਕੁਝ ਕੈਸ਼ ਵੀ ਦਿੱਤਾ ਗਿਆ ਅਤੇ ਨਾਲ ਹੀ ਕੰਮ ਹੋ ਜਾਣ ਤੋਂ ਬਾਅਦ ਹੋਰ ਰੁਪਏ ਦੇਣ ਦਾ ਲਾਲਚ ਦਿੱਤਾ।
ਤਾਂ ਇਸੇ ਪਲਾਨ ਦੇ ਤਹਿਤ ਪੰਦਰਾਂ ਦਸੰਬਰ ਵੀਹ ਸੌ ਇੱਕੀ ਨੂੰ ਦੇਵ ਇੱਕ ਦੇਸੀ ਪਿਸਤੌਲ ਦੇ ਨਾਲ ਘਰ ਦੇ ਵਿੱਚ ਵੜ ਕੇ ਵਿਨੋਦ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰ ਮੌਕੇ ਤੇ ਮੌਜੂਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੇਵ ਨੂੰ ਫੜ ਲਿਆ ਜਾਂਦਾ ਹੈ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇਸ ਕੇਸ ਦੇ ਵਿੱਚ ਆਰੋਪੀ ਦੇਵ ਸੁਨਾਰ ਤਾਂ ਪਹਿਲਾਂ ਹੀ ਪਾਣੀਪਤ ਜੇਲ੍ਹ ਦੇ ਵਿੱਚ ਬੰਦ ਸੀ ਅਤੇ ਹੁਣ ਜਦੋਂ ਵਿਨੋਦ ਦੀ ਘਰਵਾਲੀ ਨਿਧੀ ਅਤੇ ਉਸ ਦੇ ਪ੍ਰੇਮੀ ਸੁਮਿਤ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਸਭ ਕੁਝ ਸਵੀਕਾਰ ਕਰ ਲਿਆ, ਜਿਸ ਤੋਂ ਬਾਅਦ ਦੋਨਾਂ ਆਰੋਪੀਆਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।